ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਰੋਹਿਤ ਮੈਂਗੀ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਤੋਂ ਪੰਜਾਬ ਦਾ ਉਪ ਪ੍ਰਧਾਨ। ਮੈਂ ਲੋਹੜੀ ਦੇ ਵਿਸ਼ੇਸ਼ ਤੌਰ ਤੇ ਸਾਡੇ ਭਾਰਤ ਵਾਸੀ ਤੇ ਵਿਦੇਸ਼ਾਂ ਵਿੱਚ ਰਹਿ ਰਹੇ ਸਾਰੇ ਭਾਰਤ ਵਾਸੀਆਂ ਨੂੰ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਲੋਹੜੀ ਪਰਬ ਦੀ। ਤੇ ਦੂਸਰੇ ਪਾਸੇ ਮੈਂ ਯੁਵਾਵਾਂ ਨੂੰ ਇੱਕੋ ਹੀ ਪ੍ਰੇਰਨਾ ਦੇਣਾ ਚਾਹੁੰਦਾ ਕਿ ਜਿਵੇਂ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਸ਼ਾਸਨ ਨੇ ਬਹੁਤ ਵੱਡੀ ਇੱਕ ਮੁਹਿੰਮ ਐਸਐਸਪੀ ਸਾਹਿਬ ਗੁਰਦਾਸਪੁਰ, ਡੀਸੀ ਸਾਹਿਬ ਗੁਰਦਾਸਪੁਰ ਨੇ ਇੱਕ ਚਲਾਈ ਹੋਈ ਹੈ ਕਿ ਆਪਾਂ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਚਾਈਨਾ ਡੋਰ ਨਹੀਂ ਵਿਕਣ ਦੇਵਾਂਗੇ, ਤੇ ਕਾਫੀ ਹੱਦ ਤੱਕ ਉਹਦਾ ਪ੍ਰਭਾਵ ਵੀ ਨਜ਼ਰ ਆ ਰਿਹਾ। ਜਿਵੇਂ ਕੱਲ ਚਾਈਨਾ ਡੋਰ ਦੇ ਖਿਲਾਫ ਇੱਕ ਡਰੋਨ ਵੀ ਉਹਨਾਂ ਨੇ ਉਡਾਇਆ ਤੇ ਉਹ ਇਸਲਾਮਾਬਾਦ ਮੁਹੱਲੇ, ਗੁਰਦਾਸਪੁਰ ਰੋਡ ਤੇ, ਬਰਹਾਮਪੁਰ ਰੋਡ ਤੇ, ਸਾਰੇ ਪਾਸੇ ਉਹ ਉਹ ਜਿਹੜਾ ਡਰੋਨ ਉਹਨਾਂ ਨੇ ਉਡਾਇਆ ਤੇ ਕੁਝ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕੀਤਾ। ਤੇ ਮੈਂ ਧਾਰੀਵਾਲ ਦੇ ਯੁਵਾਵਾਂ ਨੂੰ ਖਾਸ ਕਰਕੇ ਬੇਨਤੀ ਕਰਾਂਗਾ, ਕਿਉਂਕਿ ਇੱਥੇ ਵੀ ਕੱਲ੍ਹ ਉਹ ਡਰੋਨ ਆ ਸਕਦਾ ਹੈ ਤੇ ਡਰੋਨ ਮੁਹੱਲਿਆਂ ਦੇ ਵਿੱਚ ਜਾਏਗਾ, ਪੁਲਿਸ ਨਾਲ ਹੋਏਗੀ। ਤੇ ਇਹ ਜਿਹੜਾ ਖੁਸ਼ੀਆਂ ਦਾ ਤਿਉਹਾਰ ਹੈ ਲੋਹੜੀ ਦਾ, ਇਹਨੂੰ ਇੰਡੀਅਨ ਡੋਰ ਦੇ ਨਾਲ ਮਨਾਓ, ਚਾਈਨਾ ਡੋਰ ਦੇ ਨਾਲ ਨਾ ਮਨਾਓ। ਕੱਲ੍ਹ ਦਾ ਜਿਹੜਾ ਤਿਉਹਾਰ ਆ ਖੁਸ਼ੀਆਂ ਨਾਲ ਮਨਾਓ, ਇਹਨੂੰ ਮਾਤਮ 'ਚ ਨਾ ਚੇਂਜ ਕਰਿਓ, ਕਿਉਂਕਿ ਕੱਲ੍ਹ ਪ੍ਰਸ਼ਾਸਨ ਵੱਲੋਂ ਡਰੋਨ ਧਾਰੀਵਾਲ 'ਚ ਵੀ ਮੇਰੇ ਖਿਆਲ ਨਾਲ ਆਏਗਾ। ਤੇ ਇਸ ਕਰਕੇ ਮੈਂ ਦੁਬਾਰਾ ਲੋਹੜੀ ਦੀਆਂ ਸਾਰਿਆਂ ਨੂੰ ਫਿਰ ਇੱਕ ਵਾਰ ਜੈ ਸ਼੍ਰੀ ਰਾਮ ਕਹਿੰਦਿਆਂ ਹੋਇਆਂ ਲੋਹੜੀ ਦੀ ਵਧਾਈ ਦਿੰਦਾ। ਜੈ ਸ਼੍ਰੀ ਰਾਮ।